ਲਵਾਸਾ ਹਸਪਤਾਲ ਖੰਨਾ ਦੇ ਵੱਲੋਂ ਵਰਲਡ ਹਾਰਟ ਦਿਵਸ ਮਨਾਇਆ ਗਿਆ। ਇਸ ਦੌਰਾਨ ਇੱਕ ਵਾਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਸਪਤਾਲ ਦੇ ਡਾਕਟਰ, ਸਟਾਫ ਦੇ ਨਾਲ-ਨਾਲ ਸ਼ਹਿਰ ਦੇ ਲੋਕਾਂ ਨੇ ਭਾਗ ਲੈਂਦੇ ਹੋਏ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਰਹਿਣ ਲਈ ਪ੍ਰੇਰਿਤ ਕੀਤਾ। ਹਸਪਤਾਲ ਦੇ ਡਾਕਟਰ ਗਗਨਦੀਪ ਸਿੰਘ ਨੇ ਲੋਕਾਂ ਨੂੰ ਆਪਣੀ ਸਿਹਤ ਲਈ ਜਾਗਰੂਕ ਰਹਿਣ ਲਈ ਪ੍ਰੇਰਿਤ ਕੀਤਾ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਦੇਖਣ ਨੂੰ ਆਉਂਦਾ ਹੈ ਕਿ ਫਾਸਟ ਫੂਡ ਅਤੇ ਹੋਰ ਬੁਰੀਆਂ ਆਦਤਾਂ ਦੇ ਚਲਦੇ ਸਰੀਰ ਨੂੰ ਨੁਕਸਾਨ ਪਹੁੰਚ ਰਿਹਾ ਹੈ। ਇਸ ਨੂੰ ਬਚਾਉਣਾ ਅੱਜ ਦੇ ਸਮੇਂ ਲਈ ਬਹੁਤ ਜ਼ਰੂਰੀ ਹੈ। ਉਹਨਾਂ ਨੇ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਬੁਰੀਆਂ ਆਦਤਾਂ ਦੇ ਬਾਰੇ ਵਿਸਥਾਰ ਵਿੱਚ ਦੱਸਿਆ, ਉੱਥੇ ਹੀ ਕਿਵੇਂ ਤੰਦਰੁਸਤ ਰਹਿਣਾ ਇਸ ਦੇ ਬਾਰੇ ਵੀ ਟਿਪਸ ਦਿੱਤੇ।
ਅੱਜ ਦਾ ਆਪਾਂ ਵਰਲਡ ਹਾਰਟ ਡੇ ਮਨਾਉਣ ਜਾ ਰਹੇ ਹਾਂ ਅਤੇ ਵਰਲਡ ਹਾਰਟ ਡੇ ਦਾ ਮਕਸਦ ਇਹ ਹੈ ਵੀ ਜਾਗਰੂਕਤਾ ਪੈਦਾ ਕਰਨਾ ਕਿ ਬਈ ਸਾਨੂੰ ਆਪਣੇ ਦਿਲ ਨੂੰ ਤੰਦਰੁਸਤ ਰੱਖਣਾ ਚਾਹੀਦਾ, ਦਿਲ ਦਾ ਖਿਆਲ ਦੇਖ ਰੱਖਣਾ ਚਾਹੀਦਾ ਹੈ। ਆਪਾਂ ਦੇਖਦੇ ਹਾਂ ਔਰ ਸੁਣਦੇ ਹਾਂ ਕਿ ਇਹ ਜਿਹੜੀ ਦਿਲ ਦੀ ਬਿਮਾਰੀ ਹੈ, ਇਹ ਚਾਲੀ ਸਾਲ ਅਤੇ ਯੰਗਸਟਰ ਦੇ ਵਿੱਚ, ਖਾਸ ਕਰਕੇ ਜਿਹੜੇ ਕਿ ਨੌਜਵਾਨ ਜਿਹੜੇ ਬੋਡੀ ਬਿਲਡਿੰਗ ਕਰਦੇ ਆ, ਉਹਨਾਂ 'ਚ ਵੀ ਆ ਰਹੀ ਹੈ। ਤਾਂ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਨ੍ਹਾਂ ਦੇ ਲਈ ਸਾਨੂੰ ਧਿਆਨ ਰੱਖਣਾ ਚਾਹੀਦਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਜਿਵੇਂ ਕਿ ਸਾਨੂੰ ਪਹਿਲੀ ਗੱਲ ਹੈ, ਹਾਰਟ ਦਾ ਖਿਆਲ ਵਾਸਤੇ ਨਸ਼ਾ ਨਹੀਂ ਕਰਨਾ ਚਾਹੀਦਾ, ਤੰਬਾਕੂ, ਸਿਗਰਟ, ਬੀੜੀ, ਜ਼ਰਦਾ ਜਾਂ ਸ਼ਰਾਬ ਨਹੀਂ ਪੀਣੀ ਚਾਹੀਦੀ। ਫਿਰ ਸਾਨੂੰ ਆਪਾਂ ਨੂੰ ਜਿਹੜੀ ਹੈ ਇਹ ਹੈਲਦੀ ਡਾਈਟ ਲੈਣੀ ਚਾਹੀਦੀ। ਹੈਲਦੀ ਡਾਈਟ ਤੋਂ ਭਾਵ ਹੈ ਬੈਲੈਂਸ ਡਾਈਟ, ਜਿਹਦੇ ਵਿੱਚ ਸਾਨੂੰ ਵੈਸਟਰਨਾਈਜੇਸ਼ਨ ਨਹੀਂ ਕਰਨੀ ਚਾਹੀਦੀ, ਜਿਵੇਂ ਕਿ ਫਾਸਟ ਫੂਡ, ਪੀਜ਼ਾ, ਬਰਗਰ, ਇਹ ਕੋਲਡ ਡਰਿੰਕਸ ਵਗੈਰਾ ਤੋਂ ਸਾਨੂੰ ਨਹੀਂ ਪਰਹੇਜ਼ ਕਰਨਾ ਚਾਹੀਦਾ ਹੈ। ਅਤੇ ਉਸ ਤੋਂ ਬਾਅਦ ਜਿਹੜਾ ਮੇਨ ਇੰਪੋਰਟੈਂਟ ਹੈ ਵੀ ਸਾਨੂੰ ਪੰਤਾਲੀ ਮਿੰਟ ਬ੍ਰਿਸਕ ਵਾਕ ਡੇਲੀ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਸਾਡਾ ਹਾਰਟ ਹੈ ਤੰਦਰੁਸਤ ਰਹਿੰਦਾ, ਕਿਉਂਕਿ ਦਿਲ ਇਹੋ ਜਿਹਾ ਅੰਗ ਹੈ ਜਿਹੜਾ ਚੌਵੀ ਘੰਟੇ ਕੰਮ ਕਰਦਾ ਹੈ, ਇਹ ਅਣਥੱਕ ਹੈ, ਸਾਨੂੰ ਇਹਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਸਰ, ਬੱਚਿਆਂ ਲਈ ਕੀ ਮੈਸੇਜ ਦੋਗੇ?
ਬੱਚਿਆਂ ਦੇ ਲਈ ਇਹ ਮੈਸੇਜ ਹੈ ਕਿ ਮਿਨੀਮਮ ਸਕਰੀਨ ਟਾਈਮ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਆਪਾਂ ਦੇਖਦੇ ਜਾ ਰਹੇ ਹਾਂ ਕਿ ਉਹ ਬਹੁਤ ਜ਼ਿਆਦਾ ਸਕਰੀਨ 'ਤੇ ਸਮਾਂ ਬਿਤਾਉਂਦੇ ਨੇ ਅਤੇ ਉਹ ਜਿਹੜਾ ਫਾਸਟ ਫੂਡ ਵਗੈਰਾ ਹੈ ਉਹ ਜ਼ਿਆਦਾ ਲੈਂਦੇ ਨੇ। ਅਤੇ minimum screen time, healthy life style. Healthy life style ਤੋਂ ਭਾਵ ਹੈ ਕਿ ਆਪਣੀ ਖੁਰਾਕ ਅਤੇ ਐਕਸਰਸਾਈਜ਼ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਦੋ ਹੀ ਕਾਰਨ ਹੈ ਜਿਹਦੇ ਕਰਕੇ ਬੱਚਿਆਂ ਦਾ ਵਜ਼ਨ ਵੱਧਦਾ ਹੈ ਅਤੇ ਬਿਮਾਰੀਆਂ ਅੱਗੇ ਹਾਰਟ ਦੀਆਂ ਅਤੇ ਹੋਰ ਫੈਲਦੀਆਂ ਨੇ।
ਬੱਚੇ ਜਿਹੜੇ ਜਿੰਮ ਕਰਨ ਲੱਗ ਜਾਂਦੇ ਆ, ਕਿੰਨੀ ਕੁ ਉਮਰ ਤੋਂ ਜਿਹੜਾ ਹੈ ਜਿੰਮ ਲਾਉਣਾ ਚਾਹੀਦਾ ਉਹਨਾਂ ਨੂੰ?
ਜਿੰਮ ਜਿਹੜਾ ਹੈਗਾ ਉਹ ਕਿਸੇ ਵੀ ਉਮਰ ਤੋਂ ਕਰ ਸਕਦੇ ਹਾਂ, ਪਰ ਇਹ ਜਿੰਮ ਸਾਨੂੰ ਪ੍ਰੀਕੋਸ਼ਨਰੀ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਵੀ ਕਈ ਬੱਚੇ ਕੀ ਕਰਦੇ ਆ ਕਿ ਉਹ ਜਿੰਮ ਜਾਂਦੇ ਨੇ, ਵਿਗਰਸਲੀ ਐਕਟੀਵਿਟੀ ਕਰਦੇ ਆ ਸ਼ੁਰੂ ਦੇ ਵਿੱਚ ਹੀ, ਜਿਸ ਦੇ ਕਰਕੇ ਪਹਿਲਾਂ ਕੋਈ ਅਗਰ ਬਲੋਕੇਜ ਹੋਵੇ, ਮਾਈਨਰ ਸੀ ਏ ਡੀ ਹੁੰਦੀ ਹੈ, ਉਹ ਫਿਰ ਅੱਗੇ ਵੱਡਾ ਰੂਪ ਧਾਰਨ ਕਰ ਲੈਂਦੀ ਹੈ। ਜਿ ਜਿੰਮ ਕਰਨ ਤੋਂ ਪਹਿਲਾਂ ਇੱਕ ਡਾਕਟਰੀ ਸਲਾਹ ਲੈ ਲੈਣੀ ਜ਼ਰੂਰੀ ਹੈ, ਜਿਹਦੇ ਵਿੱਚ ਅਸੀਂ ਕੁਛ ਬੇਸਿਕ ਟੈਸਟ ਜਿਵੇਂ ਇਕੋ, ਟੀ ਐਮ ਟੀ ਵਗੈਰਾ ਤੀਹ ਤੋਂ ਪੈਂਤੀ ਸਾਲ ਤੋਂ ਬਾਅਦ ਕਰਦੇ ਹਾਂ। ਅਤੇ ਅੱਜ ਕੱਲ੍ਹ ਇੰਪੋਰਟੈਂਟ ਇਹ ਚੀਜ਼ ਹੈ ਕਿ ਚਾਲੀ ਕੁ ਸਾਲ ਤੋਂ ਬਾਅਦ ਸਾਨੂੰ ਹਰੇਕ ਨੂੰ ਇੱਕ ਸਿਟੀ ਐਂਜੀਓਗ੍ਰਾਫੀ ਜ਼ਰੂਰੀ ਕਰਾ ਲੈਣੀ ਚਾਹੀਦੀ ਹੈ, ਜਿਹਦੇ ਵਿੱਚ ਥੋੜ੍ਹੀ ਬਹੁਤ ਮਾਈਨਰ ਬਲੋਕੇਜ ਦਾ ਵੀ ਪਤਾ ਲੱਗ ਜਾਂਦਾ। ਅਤੇ ਦਸ ਸਾਲ ਦੇ ਚਾਲੀ ਤੋਂ ਬਾਅਦ ਫਿਰ ਪੰਜਾਹ ਅਤੇ ਪੰਜਾਹ ਤੋਂ ਬਾਅਦ ਸੱਠ ਅਤੇ ਦਸ ਸਾਲ 'ਚ ਇੱਕ ਵਾਰੀ ਹੋਣੀ ਜ਼ਰੂਰੀ ਹੈ, ਤਾਂ ਕਿ ਸਾਨੂੰ ਅੰਦਰ ਖਾਤੇ ਪਲ ਰਹੀ ਜਿਹੜੀ ਬਲੋਕੇਜ ਆ ਉਹਦਾ ਪਤਾ ਚੱਲ ਸਕੇ।
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, H D makeup, three D makeup, airgun makeup, all types of skin treatments, all types of skin therapies, all types of facials, latest haircuts and hairstyle, rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number forty-one, Guru Amardas Market, Khanna. Mobile nine eight seven six one six five six nine five.